ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਭਾਜਪਾ ਸਰਕਾਰ ਨੇ ਸਿੱਖ ਕੌਮ ਤੇ ਮਾਰੂ ਹਮਲਾ ਕੀਤਾ। ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਤੇ ਸਰਕਾਰੀ ਕਬਜ਼ਾ ਹੋ ਗਿਆ। ਸਰਕਾਰ ਨੇ ਉੱਨੀ ਸੌ ਛਪੰਜਾ ਐਕਟ ਰੱਦ ਕਰਕੇ ਦੋ ਹਜ਼ਾਰ ਚੌਵੀ ਚ ਨਵਾਂ ਐਕਟ ਲਿਆਈ ਕਿ ਹੁਣ ਜਿਹੜੇ ਗੁਰਦੁਆਰੇ 'ਚ ਬਾਰਾਂ ਮੈਂਬਰ ਤਾਂ ਸਰਕਾਰ ਨਿਯੁਕਤ ਕਰੂਗੀ ਤੇ ਪੰਜ ਮੈਂਬਰ ਸਿੱਖ ਸੰਗਤ ਕਰੂਗੀ, ਬਈ ਯਾਨੀ ਕਿ ਫੁੱਲ ਫਲੈਸ਼ ਕਬਜ਼ਾ ਸਰਕਾਰ ਦਾ। ਹੁਣ ਕਿਹੜੀ ਲੋਕ ਸਾਨੂੰ ਪੁੱਛਦੇ ਆ, ਅਸੀਂ ਰਾਜਸਥਾਨ ਬੈਠੇ ਆ, ਕਿ ਤੁਸੀਂ ਨਰਿੰਦਰ ਮੋਦੀ ਦਾ ਵਿਰੋਧ ਕਿਉਂ ਕਰਦੇ ਹੋ? ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਵਿਰੋਧ ਦਾ ਕਾਰਨ ਕੀ ਹੈ। ਅਸੀਂ ਕਦੀ ਤੁਹਾਨੂੰ ਕਿਹਾ ਕਿ ਅਯੋਧਿਆ ਮੰਦਿਰ ਬਣਿਆ ਵੀ ਸਾਨੂੰ ਕਬਜ਼ਾ ਦਿਓ, ਅਸੀਂ ਟਰਸਟ ਦੇ ਮੈਂਬਰ ਬਣਨਾ, ਤੁਹਾਡੇ ਹੋਰ ਬੜੇ ਮੰਦਿਰ ਹੈਗੇ ਆ? ਅਸੀਂ ਕਿ ਨਹੀਂ ਭਾਈ, ਤੁਹਾਡੇ ਮੰਦਿਰ ਤੁਹਾਨੂੰ ਮੁਬਾਰਕ, ਤੁਸੀਂ ਉਹਦੀ ਸੇਵਾ ਸੰਭਾਲ ਕਰੋ, ਤੁਹਾਨੂੰ ਉਹਦੀ ਮਰਿਆਦਾ ਦਾ ਬਿਹਤਰ ਪਤਾ ਹੈ। ਅੱਜ ਬੀੜੀਆਂ ਸਿਗਰਟਾਂ ਪੀਣ ਵਾਲੇ ਕੀ ਗੁਰਦੁਆਰਾ ਪ੍ਰਬੰਧ ਚਲਾਉਣਗੇ? ਗੁਰਦੁਆਰਿਆਂ ਦਾ ਪ੍ਰਬੰਧ ਖਾਲਸਾ ਪੰਥ ਕਰੂਗਾ। ਇਸੇ ਕਰਕੇ ਸਾਡਾ ਵਿਰੋਧ ਹੈ ਸਰਕਾਰ ਦੇ ਨਾਲ। ਹੁਣ ਜਿਹੜੇ ਬੀਜੇਪੀ ਵਾਲੇ ਸਿੱਖ ਹੈ, ਹੁਣ ਮੂੰਹ 'ਚ ਘੁੰਗਣੀਆਂ ਪਾ ਲੈਣਗੇ। ਪਤਾ ਉਹਨਾਂ ਨੂੰ ਵੀ ਹੈ ਕਿ ਸਰਕਾਰ ਨੇ ਗਲਤ ਕੀਤਾ, ਪਰ ਜ਼ਮੀਰ ਮਰ ਚੁੱਕੀ ਹੈ, ਹੌਸਲਾ ਨਹੀਂ ਬੋਲਣ ਦਾ। ਜਿਹੜੇ ਸਵਾਰਥ, ਜਿਹੜੀਆਂ ਚੌਧਰਾਂ ਦੀ ਪੰਡ ਚੁੱਕੀ ਫਿਰਦੇ ਆ ਨਾ, ਇਹਨਾਂ ਨੂੰ ਬੋਲਣ ਦੇਗੀ। ਉੱਠਦੇ ਸੀਗੇ ਸ਼੍ਰੋਮਣੀ ਕਮੇਟੀ ਤੋਂ ਆਜ਼ਾਦ ਕਰਾਓ, ਸ਼੍ਰੋਮਣੀ ਕਮੇਟੀ ਆਜ਼ਾਦ ਕਰਾਓ, ਅਕਾਲ ਤਖਤ ਆਜ਼ਾਦ ਕਰਾਓ, ਜਥੇਦਾਰ ਮਾੜੇ ਆ, ਗ੍ਰੰਥੀ ਮਾੜੇ ਆ, ਕੌਮ ਮਾੜੀ ਹੈ। ਅੱਜ ਬੋਲਣ ਵਾਲੇ ਇੱਕ ਵਾਰੀ ਨਹੀਂ ਬੋਲਣਗੇ ਕਿ ਹਰਿਆਣਾ ਕਮੇਟੀ ਬੀਜੇਪੀ ਦੇ ਚੁਗਲ ਚੋਂ ਆਜ਼ਾਦ ਕਰਾਓ, ਦਿੱਲੀ ਕਮੇਟੀ ਬੀਜੇਪੀ ਦੇ ਚੁਗਲ ਚੋਂ ਆਜ਼ਾਦ ਕਰਾਓ, ਹੁਣ ਤਖਤ ਸਾਹਿਬ ਤੇ ਕਬਜ਼ਾ ਕੀਤਾ ਬੀਜੇਪੀ ਨੇ ਨਵੀਂ ਅਮੈਂਡਮੈਂਟ ਕਰਕੇ, ਬੀਜੇਪੀ ਤੋਂ ਆਜ਼ਾਦ ਕਰਾਓ। ਸੰਘ ਮਨਜ਼ੂਰ ਹੈ, ਬੀਜੇਪੀ ਮਨਜ਼ੂਰ ਹੈ, ਵਿਪਣਨ ਕੀ ਧਾਰਾ ਮਨਜ਼ੂਰ ਹੈ, ਤੇ ਇਹ ਤੁਹਾਡੀ ਮਰੀ ਜ਼ਮੀਰ ਦੀ ਨਿਸ਼ਾਨੀ ਹੈ। ਪਰ ਅਸੀਂ ਆਪਣੇ ਗੁਰੂ ਧਾਮਾਂ ਵਾਸਤੇ ਲੜਾਂਗੇ ਜਿੰਨੀ ਉਮਰ ਸਤਿਗੁਰੂ ਨੇ ਬਖਸ਼ੀ ਹੈ। ਸਾਨੂੰ ਪਤਾ ਹੈ ਕਿ ਸਰਕਾਰ ਸਾਨੂੰ ਤਰਕ ਤੇ ਦਲੀਲਾਂ ਨਹੀਂ ਹਰਾ ਸਕਦੀ। ਹੁਣ ਸਰਕਾਰਾਂ ਨੇ ਮਿੱਥ ਲਿਆ ਵੀ ਇਹਨਾਂ ਨੂੰ ਸਿੱਧਾ ਖਤਮ ਕਰੋ, ਮੌਤ ਨਿਸ਼ਚਿਤ ਹੈ, ਪਰ ਅਸੀਂ ਕੌਮੀ ਆਜ਼ਾਦੀ ਵਾਸਤੇ, ਕੌਮੀ ਸਿਧਾਂਤਾਂ ਵਾਸਤੇ ਆਖਰੀ ਸਾਹ ਤੱਕ ਲੜਾਂਗੇ, ਲੜਾਂਗੇ, ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।